Hello, welcome back. ਸਾਰੇ ਸਾਥੀਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel ਦੇ ਉੱਤੇ। ਫਰੈਂਡਸ ਦੀ ਡਿਮਾਂਡ ਦੇ ਉੱਤੇ, ਵਿਊਅਰਸ ਦੇ ਕਹਿਣ ਤੇ ਇੱਕ ਇੰਟਰਸਟਿੰਗ ਸੀਰੀਜ਼ ਤੁਹਾਡੇ ਲਈ ਲੈ ਕੇ ਆਏ ਹਾਂ, that is why it happens so, ਯਾਨੀ ਕੋਈ ਵੀ ਚੀਜ਼ ਹੁੰਦੀ ਹੈ, ਉਹ ਕਿਉਂ ਹੁੰਦੀ ਹੈ ਤੇ ਉਹਦੇ ਪਿੱਛੇ ਕੀ ਸਾਇੰਸ ਹੈ। ਸੋ ਸਾਇੰਸ ਦਾ ਲੌਜੀਕ ਲੈ ਕੇ ਅਸੀਂ ਅਲੱਗ-ਅਲੱਗ ਜੋ ਸਾਡੀ ਡੇ ਲਾਈਫ 'ਚ ਚੀਜ਼ਾਂ ਹੁੰਦੀਆਂ ਨੇ, ਉਹ ਤੁਹਾਡੇ ਨਾਲ ਡਿਸਕਸ ਕਰਾਂਗੇ ਤੇ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਸ਼ਾਰਟ ਵੀਡੀਓ ਵੀ ਕੱਲ੍ਹ ਪਾਇਆ ਸੀ। ਕੋਈ ਵੀ ਤੁਹਾਡੀ ਕੁਐਰੀਜ਼ ਹੈ, ਕੋਈ ਵੀ ਤੁਹਾਨੂੰ ਡੇਲੀ ਲਾਈਫ 'ਚ ਚੀਜ਼ ਲੱਗਦੀ ਹੈ ਕਿ ਜਿਹਨੂੰ ਦੇਖ ਕੇ ਤੁਸੀਂ ਅਚੰਭਿਤ ਹੁੰਦੇ ਹੋ ਤੇ ਜੋ ਤੁਸੀਂ YouTube ਤੇ ਅੱਜ ਤੱਕ ਨਹੀਂ ਦੇਖੀ, ਕੋਸ਼ਿਸ਼ ਕਰਾਂਗੇ ਕੁਝ ਨਵੀਆਂ ਚੀਜ਼ਾਂ ਲੈ ਕੇ ਆਉਣ ਦੀ ਤੇ ਉਹ ਚੀਜ਼ਾਂ ਤੁਹਾਡੀ ਡੇ ਲਾਈਫ 'ਚ ਤੁਹਾਨੂੰ ਕੰਮ ਆਉਣਗੀਆਂ। ਤੁਸੀਂ ਉਹਨਾਂ ਦੇ ਆਪਣੇ ਬੱਚਿਆਂ ਨੂੰ ਆਨਸਰ ਦੇ ਸਕਦੇ ਹੋ ਜਾਂ ਆਪਣੇ ਬਜ਼ੁਰਗਾਂ ਨੂੰ ਸਮਝਾ ਸਕਦੇ ਹੋ। ਸੋ ਜਿੰਨੀ ਮੇਰੇ ਕੋਲ ਨੌਲੇਜ ਹੈ, ਇਕੱਠੀ ਕਰਕੇ ਜਾਂ ਹੋਰ ਸੋਰਸਿਸ ਤੋਂ ਲੈ ਕੇ ਤੁਹਾਡੇ ਲਈ ਉਹ ਵੀਡੀਓ 'ਚ ਤੁਹਾਨੂੰ ਉਹਦਾ ਹੱਲ ਜ਼ਰੂਰ ਦਿੱਤਾ ਜਾਏਗਾ। ਸੋ ਅੱਜ ਜੋ ਅਸੀਂ ਇਹ ਵੀਡੀਓ ਕਰ ਰਹੇ ਹਾਂ, ਪਹਿਲਾ ਸਾਡਾ ਜੋ ਐਪੀਸੋਡ ਹੈ, ਇਹਦੇ ਵਿੱਚ ਤੁਹਾਡੇ ਨਾਲ ਅੱਜ ਜੋ ਫੈਕਟ ਤੇ ਮੈਂ ਗੱਲ ਕਰ ਰਿਹਾ, ਉਹ ਹੈ ਕਿ ਸਰਦੀਆਂ ਦੇ ਵਿੱਚ ਜਿਹੜਾ ਅਸੀਂ ਅੰਡਰਗਰਾਉਂਡ ਪਾਣੀ, ਯਾਨੀ ਮੋਟਰ ਦਾ ਪਾਣੀ ਅਸੀਂ ਯੂਜ਼ ਕਰਦੇ ਹਾਂ, ਉਹ ਸਾਨੂੰ ਗਰਮ ਲੱਗਦਾ ਹੈ, ਠੀਕ ਹੈ, ਤੇ ਉਹੀ ਪਾਣੀ ਜਦੋਂ ਅਸੀਂ ਗਰਮੀਆਂ 'ਚ ਯੂਜ਼ ਕਰਦੇ ਹਾਂ, ਸਾਨੂੰ ਠੰਡਾ ਲੱਗਦਾ ਹੈ। ਇਹ ਕਿਉਂ ਹੁੰਦਾ ਹੈ? ਯਾਨੀ ਅੰਡਰਗਰਾਉਂਡ ਵਾਟਰ ਜਿਹੜਾ ਹੈ, ਗਰਮੀਆਂ ਦੇ ਵਿੱਚ ਠੰਡਾ ਤੇ ਸਰਦੀਆਂ 'ਚ ਗਰਮ ਕਿਉਂ ਹੁੰਦਾ ਹੈ? ਸੋ ਇਸ ਫੈਕਟ ਦੇ ਉੱਤੇ ਅੱਜ ਤੁਹਾਡੇ ਨਾਲ ਗੱਲ ਕਰਾਂਗੇ। ਉਮੀਦ ਕਰਦਾ ਹਾਂ ਇਹ ਤੁਹਾਨੂੰ ਇੰਟਰਸਟਿੰਗ ਲੱਗੇਗਾ, ਕਿਉਂਕਿ ਅੱਜ ਕੱਲ੍ਹ ਜਦੋਂ ਵੀ ਅਸੀਂ ਨਹਾਉਂਦੇ ਹਾਂ, ਚਾਹੇ ਗਰਮੀਆਂ 'ਚ ਜੂਨ ਮਹੀਨੇ ਨਹਾਈਏ, ਟੈਂਕੀ ਦਾ ਪਾਣੀ ਜਿਹੜਾ ਜਲਦਾ ਹੁੰਦਾ, ਬਹੁਤ ਗਰਮ ਹੁੰਦਾ, ਤੇ ਅਸੀਂ ਮੋਟਰ ਔਨ ਕਰਦੇ ਹਾਂ, ਥੋੜ੍ਹੀ ਦੇਰ ਬਾਅਦ ਠੰਡਾ ਪਾਣੀ ਆਉਣਾ ਸ਼ੁਰੂ ਹੋ ਜਾਂਦਾ, ਆਰਾਮ ਨਾਲ ਅਸੀਂ ਨਹਾਉਂਦੇ ਹਾਂ। ਇਸੇ ਤਰ੍ਹਾਂ ਅਸੀਂ ਜਦੋਂ ਸਰਦੀਆਂ 'ਚ ਨਹਾਉਂਦੇ ਹਾਂ ਤੇ ਰਾਤ ਦਾ ਜੋ ਮੋਟਰ ਦਾ ਪਾਣੀ ਹੈ ਟੈਂਕੀ ਦਾ, ਉਹ ਇੰਨਾ ਠੰਡਾ ਹੁੰਦਾ ਕਿ ਸਾਡੇ ਹੱਥ ਜੰਮ ਜਾਂਦੇ ਆ, ਠੀਕ ਹੈ ਨਾ, ਮਾਈਨਸ ਵਿੱਚ ਵੀ ਟੈਂਪਰੇਚਰ ਚਲਾ ਜਾਂਦਾ ਹੈ, ਸਵੇਰੇ ਕਾਫੀ ਕਮ ਟੈਂਪਰੇਚਰ ਘੱਟ ਹੁੰਦਾ ਹੈ। ਤੇ ਅਸੀਂ ਕੀ ਕਰਦੇ ਹਾਂ? ਮੋਟਰ ਔਨ ਕਰਦੇ ਹਾਂ, ਥੋੜ੍ਹੀ ਦੇਰ ਬਾਅਦ ਹੀ ਗਰਮ ਪਾਣੀ ਆਉਣਾ ਸ਼ੁਰੂ ਹੋ ਜਾਂਦਾ ਹੈ, ਥੋੜ੍ਹਾ ਟੋਲਰੇਬਲ ਪਾਣੀ ਆ ਜਾਂਦਾ। ਸੋ ਇਹਦਾ ਕਾਰਨ ਕੀ ਹੈ, ਉਹ ਤੁਹਾਡੇ ਨਾਲ ਅੱਜ ਡਿਸਕਸ ਕਰਾਂਗੇ। ਤੇ ਚਲੋ ਅੱਜ ਦੇ ਕਨਸੈਪਟ ਦੇ ਉੱਤੇ ਗੱਲ ਕਰਦੇ ਹਾਂ। ਬੇਸਿਕਲੀ ਜੋ ਅੰਡਰਗਰਾਉਂਡ ਵਾਟਰ ਹੁੰਦਾ ਹੈ, ਉਹ ਇੱਕ ਐਵਰੇਜ ਟੈਂਪਰੇਚਰ ਤੇ ਮੇਨਟੇਨ ਹੁੰਦਾ ਹੈ। ਇਹ ਸਾਡਾ ਇੱਕ ਜਸਟ ਇਲੂਜ਼ਨ ਹੀ ਹੁੰਦਾ ਹੈ, ਇੱਕ ਭਰਮ ਹੀ ਹੁੰਦਾ ਕਿ ਪਾਣੀ ਗਰਮ ਆ ਰਿਹਾ, ਠੰਡਾ ਆ ਰਿਹਾ। ਬੇਸਿਕਲੀ ਜਿਹੜਾ ਪਾਣੀ ਸਾਡਾ ਹੁੰਦਾ ਹੈ ਅੰਡਰਗਰਾਉਂਡ, ਉਹਦਾ ਜੋ ਟੈਂਪਰੇਚਰ ਹੈ ਉਹ ਅਠਾਰਾਂ ਡਿਗਰੀ ਸੈਂਟੀਗ੍ਰੇਡ ਤੇ ਮੇਨਟੇਨਡ ਹੈ, ਚਾਹੇ ਉਹ ਗਰਮੀਆਂ ਦਾ ਚਾਹੇ ਸਰਦੀਆਂ ਦੀ ਗੱਲ ਕਰੀਏ। ਪਰ ਜੋ ਸਾਡਾ ਸਰਾਊਂਡਿੰਗ ਦਾ ਟੈਂਪਰੇਚਰ ਹੈ, ਉਹਦੇ ਕੰਪੈਰੀਟਿਵਲੀ ਸਾਨੂੰ ਪਾਣੀ ਥੋੜ੍ਹਾ ਗਰਮ ਜਾਂ ਠੰਡਾ ਲੱਗਦਾ ਹੈ।
ਜੇ ਮੈਂ ਤੁਹਾਨੂੰ ਸਰਦੀਆਂ ਦੀ ਉਦਾਹਰਨ ਦੇਵਾਂ, ਸਰਦੀਆਂ ਦੇ ਵਿੱਚ ਅੱਜ ਕੱਲ੍ਹ ਜਿਹੜਾ ਟੈਂਪਰੇਚਰ ਹੈ ਬੜਾ ਘੱਟ ਹੈ। ਸਰਦੀਆਂ ਵਿੱਚ ਜਿਹੜਾ ਐਵਰੇਜ ਟੈਂਪਰੇਚਰ ਹੈ ਦੋ ਡਿਗਰੀ, ਤਿੰਨ ਡਿਗਰੀ, ਈਵਨ ਮਾਈਨਸ 'ਚ ਵੀ ਕਈ ਜਗ੍ਹਾ ਤੇ ਚਲਾ ਜਾਂਦਾ ਹੈ। ਤੇ ਐਵਰੇਜ ਟੈਂਪਰੇਚਰ ਅਰਥ ਦੇ ਥੱਲੇ ਜਿਹੜੇ ਪਾਣੀ ਦਾ ਅਠਾਰਾਂ ਡਿਗਰੀ ਹੈ। ਤਾਂ ਤੁਸੀਂ ਹਿਸਾਬ ਲਾ ਲਓ ਕਿ ਬਾਹਰ ਦੋ ਡਿਗਰੀ ਟੈਂਪਰੇਚਰ ਹੈ ਤੇ ਅੰਦਰੋਂ ਅਠਾਰਾਂ ਡਿਗਰੀ ਟੈਂਪਰੇਚਰ ਵਾਲਾ ਪਾਣੀ ਆਏਗਾ, ਆਟੋਮੈਟਿਕਲੀ ਉਹ ਟੈਂਪਰੇਚਰ ਦੇ ਹਿਸਾਬ ਨਾਲ ਤੁਹਾਨੂੰ ਪਾਣੀ ਜਿਹੜਾ ਸਿਆਲਾਂ ਨੂੰ ਉਹ ਗਰਮ ਮਹਿਸੂਸ ਹੋਏਗਾ। ਇਸੇ ਤਰ੍ਹਾਂ ਜੇ ਮੈਂ ਐਗਜ਼ਾਮਪਲ ਲਵਾਂ ਗਰਮੀਆਂ ਨੂੰ, ਜੂਨ ਮਹੀਨੇ ਜਦੋਂ ਬਹੁਤ ਜ਼ਿਆਦਾ ਗਰਮੀ ਪੈਂਦੀ ਹੈ ਤੇ ਪਾਣੀ ਜਿਹੜਾ ਟੈਂਕੀ ਦਾ ਸੱਠ ਡਿਗਰੀ ਤੱਕ ਵੀ ਗਰਮ ਹੋ ਜਾਂਦਾ, ਇੰਨਾ ਜ਼ਿਆਦਾ ਟੈਂਪਰੇਚਰ ਹੋ ਜਾਂਦਾ। ਈਵਨ ਬੋਇਲਡ ਕਰ ਲਾ ਕੇ ਐਸੀਆਂ ਵੀਡੀਓਜ਼ ਆਉਂਦੀਆਂ ਨੇ, ਇੰਨੀ ਜ਼ਿਆਦਾ ਗਰਮੀ ਪੈਂਦੀ ਹੈ। ਤੇ ਗਰਮੀਆਂ ਦੇ ਵਿੱਚ ਐਵਰੇਜ ਟੈਂਪਰੇਚਰ ਕਿੰਨਾ ਹੋ ਜਾਂਦਾ? ਪੰਜਾਹ ਪਲੱਸ ਸੱਠ ਤੱਕ ਵੀ ਪਹੁੰਚ ਜਾਂਦਾ। ਸੋ ਐਵਰੇਜ ਅਸੀਂ ਗਰਮੀਆਂ ਦੇ ਵਿੱਚ ਚਾਲੀ ਪੰਤਾਲੀ ਦੀ ਰੇਂਜ ਟੈਂਪਰੇਚਰ ਲੈ ਕੇ ਚੱਲਦੇ ਹਾਂ। ਸੋ ਉਹ ਜਿਹੜਾ ਟੈਂਪਰੇਚਰ ਹੈ ਤੇ ਅਰਥ ਦਾ ਟੈਂਪਰੇਚਰ ਜਿਹੜਾ ਪਾਣੀ ਆ ਰਿਹਾ ਉਹਦਾ ਅਠਾਰਾਂ ਡਿਗਰੀ ਹੈ, ਤੇ ਉਹ ਉਹ ਉਦੋਂ ਸਰਾਊਂਡਿੰਗ ਦੇ ਕੰਪੈਰੀਟਿਵ ਅੰਡਰਗਰਾਉਂਡ ਪਾਣੀ ਜਿਹੜਾ ਆ ਘੱਟ ਤਾਪਮਾਨ ਤੇ ਹੁੰਦਾ, ਇਸ ਲਈ ਸਾਨੂੰ ਉਹ ਠੰਡਾ ਲੱਗਦਾ। ਠੀਕ ਹੈ ਜੀ। ਸੋ ਕਿਸੇ ਵੇਲੇ ਜਦੋਂ ਮੋਟਰ ਇੰਨਾ ਜ਼ਿਆਦਾ ਠੰਡਾ ਆ ਜਾਂਦਾ, ਸਾਨੂੰ ਸਰੀਰ ਤੇ ਪਾਣੀ ਪਾਉਂਦੇ ਹੀ ਕੰਬਣੀ ਛਿੜ ਜਾਂਦੀ, ਕਿਉਂਕਿ ਅਸੀਂ ਬਾਹਰ ਗਰਮੀ ਤੋਂ ਇੱਕਦਮ ਠੰਡਾ ਪਾਣੀ ਆਪਣੇ ਤੇ ਪਾਉਂਦੇ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਫੈਕਟ ਇਹਦੇ ਬਿਹਾਈਂਡ ਹੈ। ਤੋ ਉਮੀਦ ਕਰਦਾ ਤੁਹਾਨੂੰ ਅੱਜ ਦਾ ਜੋ ਕਨਸੈਪਟ ਸਮਝ ਆ ਗਿਆ ਹੋਇਆ। ਪਾਣੀ ਜੋ ਅਰਥ ਤੋਂ ਆਉਂਦਾ ਹੈ, ਨਾ ਤਾਂ ਠੰਡਾ ਆਉਂਦਾ ਨਾ ਗਰਮ ਆਉਂਦਾ, ਉਹਦਾ ਟੈਂਪਰੇਚਰ ਹਮੇਸ਼ਾ ਕਨਸਟੈਂਟ ਹੈ, ਪੰਦਰਾਂ ਤੋਂ ਅਠਾਰਾਂ ਡਿਗਰੀ ਤੱਕ ਮੇਨਟੇਨ ਹੈ। ਬਸ ਸਾਡਾ ਜੋ ਇੱਕ ਭਰਮ ਬਣਿਆ ਹੈ, ਉਹ ਸਾਡੇ ਸਰਾਊਂਡਿੰਗ ਦੀ ਵਜ੍ਹਾ ਨਾਲ ਹੈ ਕਿ ਸਾਡਾ ਆਲੇ ਦੁਆਲੇ ਠੰਡ ਜ਼ਿਆਦਾ ਹੈ ਤੇ ਥੱਲੇ ਪਾਣੀ ਜਿਹੜਾ ਗਰਮ ਹੈ, ਕਿਉਂਕਿ ਇਹਦਾ ਟੈਂਪਰੇਚਰ ਜ਼ਿਆਦਾ ਹੈ, ਬਾਹਰ ਟੈਂਪਰੇਚਰ ਘੱਟ ਹੈ। ਇਸੇ ਤਰ੍ਹਾਂ ਗਰਮੀਆਂ 'ਚ ਪਾਣੀ ਜ਼ਿਆਦਾ, ਬਾਹਰ ਗਰਮੀ ਜ਼ਿਆਦਾ ਹੈ, ਪਰ ਅੰਡਰਗਰਾਉਂਡ ਪਾਣੀ ਦਾ ਟੈਂਪਰੇਚਰ ਉਹਦੇ ਕੰਪੈਰੀਟਿਵਲੀ ਘੱਟ ਹੈ। ਸੋ ਉਮੀਦ ਕਰਦਾ ਅੱਜ ਦਾ ਜੋ ਤੁਹਾਨੂੰ ਕਨਸੈਪਟ ਸਮਝ ਆਇਆ ਹੋਵੇਗਾ। ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਇਹ ਦੱਸਣਾ ਹੈ ਕਿ ਸਰਦੀਆਂ ਦੇ ਵਿੱਚ ਗਰਮ ਪਾਣੀ ਨਾਲ ਨਹਾਉਣਾ ਚਾਹੀਦਾ ਹੈ ਜਾਂ ਨਹੀਂ ਨਹਾਉਣਾ ਚਾਹੀਦਾ। ਇਹਦੇ ਤੁਹਾਡੇ ਸਵਾਲ ਦੀ ਉਡੀਕ ਕਰਾਂਗੇ, ਇਹਦੇ ਤੇ ਵੀ ਅਸੀਂ ਚਰਚਾ ਕਰਾਂਗੇ ਕਿਸੇ ਦਿਨ। Thank you very much and have a nice day. ਆਪਣਾ ਖਿਆਲ ਰੱਖੋ, ਸਰਦੀਆਂ ਦੇ ਵਿੱਚ ਚੰਗਾ ਖਾਓ। Think healthy lifestyle and live healthy life. Thank you and have a nice day.